ਪੂਰਬੀ ਮੋਰਚੇ ਵਿੱਚ ਬਖਸ਼ੀ ਜੰਗ ਤੇ ਭਾਰਤੀ ਫੌਜੀਆਂ ਦਾ ਕਬਜ਼ਾ ਹੋ ਜਾਂਦਾ। ਕਰਨਲ ਬੁਲਬੁਲ ਬਰਾੜ ਨੇ ਜਨਰਲ ਕਲੇਰ ਦੇ ਰਾਈਟਿੰਗ ਪੈਡ ਤੇ ਪਾਕਿਸਤਾਨੀ ਕਮਾਂਡਰ ਨੂੰ ਸੰਬੰਧਿਤ 4 ਪੰਨੇ ਦਾ ਨੋਟ ਲਿਖਿਆ। ਤੁਸੀਂ ਅੱਜ ਤੱਕ ਸਾਡੀ ਹਵਾਈ ਫੌਜ ਦਾ ਬਹੁਤ ਘੱਟ ਸਵਾਦ ਚੱਖਿਆ ਹੈ। ਇੱਥੇ ਜਮਾਲਪੁਰ ਵਿੱਚ ਅਸੀਂ ਲੜਾਈ ਸ਼ੁਰੂ ਕਰਨ ਦਾ ਇੰਤਜ਼ਾਰ ਕਰ ਰਹੇ ਹਾਂ। ਇਹ ਦਿਖਾਉਂਦਾ ਹੈ ਕਿ ਪਾਕਿਸਤਾਨੀ ਫੌਜੀਆਂ ਦੀ ਮਹਿਮਾਨ ਨਵਾਜ਼ੀ ਨੂੰ ਤੁਸੀਂ ਨੀਵਾਂ ਦੇਖਦੇ ਹੋ। ਉਮੀਦ ਕਰਦਾ ਹਾਂ ਅਗਲੀ ਵਾਰ ਜਦੋਂ ਤੁਹਾਡੇ ਨਾਲ ਮੁਲਾਕਾਤ ਹੋਈ ਤਾਂ ਤੁਹਾਨੂੰ ਸਟੇਨ ਗਨ ਨਾਲ ਦੇਖਾਂ, ਨਾ ਕਿ ਕਲਮ ਨਾਲ। ਚਾਰੇ ਪਾਸੇ ਤੋਂ ਘੇਰ ਲਏ ਜਾਣ ਦੇ ਬਾਵਜੂਦ ਲਿਖੇ ਗਏ ਇਸ ਪੱਤਰ ਨੂੰ ਦਲੇਰੀ ਦੀ ਮਿਸਾਲ ਮੰਨਿਆ ਗਿਆ। ਇਸ ਸੰਦੇਸ਼ ਦੇ ਅੰਦਰ 7.62 ਰਾਈਫਲ ਦੀ ਇੱਕ ਗੋਲੀ ਨੂੰ ਲਪੇਟ ਕੇ ਭੇਜਿਆ ਗਿਆ ਸੀ। ਸਤਿ ਸ਼੍ਰੀ ਅਕਾਲ ਦੋਸਤੋ, DM TV Punjab ਤੇ ਮੈਂ ਤੁਹਾਡਾ ਗਗਨਦੀਪ ਸਿੰਘ ਸਰਾਂ ਸਭ ਦਾ ਸਵਾਗਤ ਕਰਦਾ ਹਾਂ। ਅੱਜ ਮੈਂ ਤੁਹਾਡੇ ਨਾਲ 1971 ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਉਹ ਕਿੱਸਾ ਸਾਂਝਾ ਕਰਨ ਜਾ ਰਿਹਾ ਹਾਂ ਜਿਸ ਨੂੰ ਅਜੋਕੀ ਪੀੜ੍ਹੀ ਸ਼ਾਇਦ ਹੀ ਜਾਣਦੀ ਹੋਵੇ। ਇਹ ਕਿੱਸਾ ਭਾਰਤ ਤੇ ਪਾਕਿਸਤਾਨ ਦੇ ਦੋ ਅਫਸਰਾਂ ਦੀ ਦਲੇਰੀ ਦਾ ਕਿੱਸਾ। ਆਓ ਮੈਂ ਵਿਸਤਾਰ ਦੇ ਵਿੱਚ ਤੁਹਾਨੂੰ ਇਸ ਦੀ ਸਾਰੀ ਜਾਣਕਾਰੀ ਦਿੰਦਾ ਹਾਂ। 1971 ਦਿਨ 8 ਦਸੰਬਰ, ਜਦੋਂ ਲੜਾਈ ਚੱਲ ਰਹੀ ਹੁੰਦੀ ਹੈ ਤਾਂ ਪੂਰਬੀ ਮੋਰਚੇ ਵਿੱਚ ਬਖਸ਼ੀ ਜੰਗ ਤੇ ਭਾਰਤੀ ਫੌਜੀਆਂ ਦਾ ਕਬਜ਼ਾ ਹੋ ਜਾਂਦਾ ਤੇ ਹੁਣ ਭਾਰਤੀ ਫੌਜੀਆਂ ਦਾ ਅਗਲਾ ਨਿਸ਼ਾਨਾ ਜਮਾਲਪੁਰ ਸੀ। ਜਮਾਲਪੁਰ ਬ੍ਰਹਮਪੁੱਤਰ ਨਦੀ ਦੇ ਕੰਢੇ ਤੇ ਇੱਕ ਅਹਿਮ ਸੰਚਾਰ ਕੇਂਦਰ ਸੀ। ਜਮਾਲਪੁਰ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪਾਕਿਸਤਾਨੀ ਫੌਜ ਦੀ 31 ਬਲੂਚ ਰੈਜੀਮੈਂਟ ਨੂੰ ਸੌਂਪੀ ਗਈ ਸੀ। ਭਾਰਤੀ ਫੌਜ ਦੀ ਕਮਾਂਡ ਬ੍ਰਿਗੇਡੀਅਰ ਹਰਦੇਵ ਸਿੰਘ ਕਲੇਰ ਕਰ ਰਹੇ ਸਨ। ਪੂਰਬੀ ਕਮਾਨ ਦੇ ਕਮਾਂਡਰ ਜਨਰਲ ਜਗਜੀਤ ਸਿੰਘ ਅਰੋੜਾ ਨੇ ਬ੍ਰਿਗੇਡੀਅਰ ਕਲੇਰ ਦੇ ਨਾਲ ਰੇਡੀਓ ਤੇ ਸੰਪਰਕ ਕੀਤਾ ਤੇ ਕਿਹਾ ਕਿ ਉਹ ਉਸੇ ਰਾਤ, ਮਤਲਬ ਕਿ 8 ਦਸੰਬਰ ਦੀ ਰਾਤ ਜਮਾਲਪੁਰ ਤੇ ਹਮਲਾ ਕਰ ਦੇਣ, ਚਾਹੇ ਇਸ ਲਈ ਭਾਰਤ ਦੇ ਕਿੰਨੇ ਹੀ ਫੌਜੀਆਂ ਦੀ ਬਲੀ ਦੇਣੀ ਪਵੇ। ਬ੍ਰਿਗੇਡੀਅਰ ਕਲੇਰ ਨੇ ਜਵਾਬ ਦਿੱਤਾ ਕਿ ਮੈਂ ਦੁਸ਼ਮਣ ਤੋਂ ਪਿੱਛੇ ਰਹਿ ਕੇ ਹਾਲਾਤਾਂ ਦਾ ਜਾਇਜ਼ਾ ਲੈ ਰਿਹਾ ਹਾਂ, ਮੈਂ ਤਾਂ ਹੀ ਹਮਲਾ ਕਰਾਂਗਾ ਜਦ ਮੈਂ ਹਮਲੇ ਲਈ ਪੂਰੀ ਤਰ੍ਹਾਂ ਤਿਆਰ ਹੋ ਜਾਵਾਂਗਾ। ਅਗਲੇ ਦਿਨ 9 ਦਸੰਬਰ ਨੂੰ ਕਰਨਲ ਬੁਲਬੁਲ ਬਰਾੜ ਨਾਲ ਵਿਚਾਰ ਚਰਚਾ ਕਰਨ ਤੋਂ ਬਾਅਦ ਬ੍ਰਿਗੇਡੀਅਰ ਕਲੇਰ ਨੇ ਤੈਅ ਕੀਤਾ ਕਿ ਉਹ ਜਮਾਲਪੁਰ ਦੇ ਪਾਕਿਸਤਾਨ ਗੈਰੀਸਨ ਕਮਾਂਡਰ ਨੂੰ ਹਥਿਆਰ ਸੁੱਟਣ ਦਾ ਵਿਕਲਪ ਦੇਣਗੇ ਜਾਂ ਦਿੱਤਾ ਜਾਵੇਗਾ। ਕਰਨਲ ਬੁਲਬੁਲ ਬਰਾੜ ਨੇ ਜਨਰਲ ਕਲੇਰ ਦੇ ਰਾਈਟਿੰਗ ਪੈਡ ਤੇ ਪਾਕਿਸਤਾਨੀ ਕਮਾਂਡਰ ਨੂੰ ਸੰਬੰਧਿਤ 4 ਪੰਨੇ ਦਾ ਨੋਟ ਲਿਖਿਆ। ਕਲੇਰ ਨੇ ਉਸ ਤੇ ਆਪਣੇ ਦਸਤਖਤ ਕੀਤੇ। ਪੱਤਰ ਦੀ ਇਬਾਰਤ ਕੁਝ ਇਸ ਪ੍ਰਕਾਰ ਸੀ: ਕਮਾਂਡਰ ਜਮਾਲਪੁਰ ਗੈਰੀਸਨ, ਮੈਨੂੰ ਤੁਹਾਨੂੰ ਸੂਚਿਤ ਕਰਨ ਦਾ ਨਿਰਦੇਸ਼ ਹੋਇਆ ਹੈ ਕਿ ਤੁਹਾਡੀ ਗੈਰੀਸਨ ਨੂੰ ਹਰ ਪਾਸੇ ਤੋਂ ਕੱਟ ਦਿੱਤਾ ਗਿਆ ਹੈ। ਤੁਹਾਡੇ ਬਚ ਨਿਕਲਣ ਦਾ ਕੋਈ ਰਸਤਾ ਨਹੀਂ ਬਚਿਆ ਹੈ। ਤੋਪਖਾਨੇ ਨਾਲ ਇੱਕ ਬ੍ਰਿਗੇਡ ਨੇ ਤੁਹਾਨੂੰ ਘੇਰ ਲਿਆ ਹੈ ਅਤੇ ਸਵੇਰ ਤੱਕ ਇੱਕ ਹੋਰ ਬ੍ਰਿਗੇਡ ਇੱਥੇ ਪਹੁੰਚ ਜਾਵੇਗੀ। ਤੁਸੀਂ ਅੱਜ ਤੱਕ ਸਾਡੀ ਹਵਾਈ ਫੌਜ ਦਾ ਬਹੁਤ ਘੱਟ ਸਵਾਦ ਚੱਖਿਆ ਹੈ। ਜੇਕਰ ਤੁਸੀਂ ਸਾਡੇ ਸਾਹਮਣੇ ਹਥਿਆਰ ਸੁੱਟ ਦਿੰਦੇ ਹੋ ਤਾਂ ਇੱਕ ਫੌਜੀ ਦੇ ਰੂਪ ਵਿੱਚ ਮੈਂ ਤੁਹਾਡੀ ਸੁਰੱਖਿਆ ਅਤੇ ਸਾਡੇ ਵੱਲੋਂ ਤੁਹਾਡੇ ਨਾਲ ਚੰਗੇ ਵਿਹਾਰ ਦਾ ਭਰੋਸਾ ਦਿੰਦਾ ਹਾਂ। ਮੈਂ ਸਮਝਦਾ ਹਾਂ ਕਿ ਤੁਸੀਂ ਆਪਣੇ ਅਹਿਮ ਲਈ ਆਪਣੇ ਮਾਤਹਿਤ ਫੌਜੀਆਂ ਦੀ ਜਾਨ ਖਤਰੇ ਵਿੱਚ ਪਾਉਣ ਦੀ ਬੇਵਕੂਫੀ ਨਹੀਂ ਕਰੋਗੇ। ਮੈਂ ਸ਼ਾਮ 6:30 ਵਜੇ ਤੱਕ ਤੁਹਾਡੇ ਜਵਾਬ ਦਾ ਇੰਤਜ਼ਾਰ ਕਰਾਂਗਾ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਹੋ ਤਾਂ ਤੁਹਾਨੂੰ ਨਿਸਤੋ ਨਬੂਤ ਕਰਨ ਲਈ ਸਾਨੂੰ ਮਿਗ ਜਹਾਜ਼ ਦੀਆਂ 40 ਉਡਾਣਾਂ ਅਲਾਟ ਕੀਤੀਆਂ ਗਈਆਂ ਹਨ। ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਪੱਤਰ ਦੇ ਵਾਹਕ ਨਾਲ ਸਨਮਾਨ ਨਾਲ ਵਿਹਾਰ ਕਰੋਗੇ, ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਓਗੇ। ਹਸਤਾਖਰ ਬ੍ਰਿਗੇਡੀਅਰ HS Kaler, Pakistan commander ਦਾ ਸਾਹਸੀ ਜਵਾਬ। ਜਦੋਂ ਇਹ ਪੱਤਰ ਭਾਰਤ ਦੇ ਬ੍ਰਿਗੇਡੀਅਰ ਪਾਕਿਸਤਾਨੀ ਫੌਜ ਦੇ ਕਮਾਂਡਰ ਨੂੰ ਲਿਖਦੇ ਹਨ ਤਾਂ ਉਹ ਫਿਰ ਕਮਾਂਡਰ ਸਾਹਸੀ ਜਵਾਬ ਦਿੰਦਾ। ਕੀ ਆ ਉਹ ਜਵਾਬ, ਸੁਣੋ। ਮੁਕਤੀ ਵਾਹਿਨੀ ਦੇ ਸੰਦੇਸ਼ਵਾਹਕ ਜੌਨਲ ਹੱਕ ਮੁੰਸ਼ੀ ਜਰੀਏ ਇਸ ਸੰਦੇਸ਼ ਨੂੰ ਪਾਕਿਸਤਾਨੀ ਕਮਾਂਡਰ ਕੋਲ ਪਹੁੰਚਾਇਆ ਗਿਆ। ਉਹ ਇੱਕ ਸਾਈਕਲ ਤੇ ਸਫੇਦ ਝੰਡਾ ਲਾ ਕੇ ਪਾਕਿਸਤਾਨੀ ਇਲਾਕੇ ਵਿੱਚ ਚਲੇ ਗਏ। ਲੈਫਟੀਨੈਂਟ ਕਰਨਲ ਪੁਟਮ ਬੇਕਰ ਲਿਖਦੇ ਹਨ, ਪਾਕਿਸਤਾਨੀ ਫੌਜੀਆਂ ਨੇ ਉਸ ਸੰਦੇਸ਼ਵਾਹਕ ਨੂੰ ਫੜ ਕੇ ਪਹਿਲਾਂ ਉਸ ਦੀ ਕੁੱਟਮਾਰ ਕੀਤੀ। ਉਹ ਬੇਹੋਸ਼ ਹੋਣ ਵਾਲਾ ਸੀ ਕਿ ਇੱਕ ਪਾਕਿਸਤਾਨੀ ਅਫਸਰ ਨੇ ਉੱਥੇ ਪਹੁੰਚ ਕੇ ਉਸ ਨੂੰ ਬਚਾਇਆ। ਜਦੋਂ ਉਸ ਦੇ ਸਰੀਰ ਦੀ ਤਲਾਸ਼ੀ ਲਈ ਗਈ ਤਾਂ ਉੱਥੇ ਉਹਨਾਂ ਨੂੰ ਬ੍ਰਿਗੇਡੀਅਰ ਕਲੇਰ ਦਾ ਲਿਖਿਆ ਹੋਇਆ ਨੋਟ ਮਿਲਿਆ। ਉਹ ਜੌਹਲ ਹੱਕ ਮੁੰਸ਼ੀ ਨੂੰ garrison commander lieutenant commander Sultan Ahmed ਕੋਲ ਲੈ ਗਏ। ਰਾਤ ਨੂੰ 8 ਵਜੇ ਕਰਨਲ ਸੁਲਤਾਨ ਅਹਿਮਦ ਨੇ ਉਸੇ ਸੰਦੇਸ਼ ਵਾਹਕ ਜਰੀਏ ਭਾਰਤੀ ਬ੍ਰਿਗੇਡੀਅਰ ਨੂੰ ਇੱਕ ਸੰਦੇਸ਼ ਭੇਜਿਆ। ਪਿਆਰੇ ਬ੍ਰਿਗੇਡੀਅਰ, ਪੱਤਰ ਲਈ ਧੰਨਵਾਦ। ਇੱਥੇ ਜਮਾਲਪੁਰ ਵਿੱਚ ਅਸੀਂ ਲੜਾਈ ਸ਼ੁਰੂ ਕਰਨ ਦਾ ਇੰਤਜ਼ਾਰ ਕਰ ਰਹੇ ਹਾਂ, ਜੋ ਕਿ ਅਜੇ ਸ਼ੁਰੂ ਨਹੀਂ ਹੋਈ ਹੈ। ਇਸ ਲਈ ਗੱਲਾਂ ਕਰਨ ਦੀ ਬਜਾਏ ਆਓ ਲੜਾਈ ਸ਼ੁਰੂ ਕਰੀਏ। ਸਾਨੂੰ ਹਰਾਉਣ ਲਈ 40 ਉਡਾਣਾਂ ਕਾਫੀ ਨਹੀਂ ਹਨ। ਤੁਸੀਂ ਆਪਣੀ ਸਰਕਾਰ ਤੋਂ ਹੋਰ ਉਡਾਣਾਂ ਦੀ ਮੰਗ ਕਰੋ। ਸੰਦੇਸ਼ ਵਾਹਕ ਨਾਲ ਉਚਿਤ ਵਿਹਾਰ ਕਰਨ ਬਾਰੇ ਤੁਹਾਡੀ ਟਿੱਪਣੀ ਗੈਰ ਜ਼ਰੂਰੀ ਹੈ। ਇਹ ਦਿਖਾਉਂਦਾ ਹੈ ਕਿ ਪਾਕਿਸਤਾਨੀ ਫੌਜੀਆਂ ਦੀ ਮਹਿਮਾਨ ਨਵਾਜੀ ਨੂੰ ਤੁਸੀਂ ਨੀਵਾਂ ਦੇਖਦੇ ਹੋ। ਮੈਨੂੰ ਉਮੀਦ ਹੈ ਕਿ ਉਸ ਨੂੰ ਸਾਡੀ ਦਿੱਤੀ ਗਈ ਚਾਹ ਪਸੰਦ ਆਈ ਹੋਵੇਗੀ।
ਉਮੀਦ ਕਰਦਾ ਹਾਂ ਅਗਲੀ ਵਾਰ ਜਦੋਂ ਤੁਹਾਡੇ ਨਾਲ ਮੁਲਾਕਾਤ ਹੋਈ ਤਾਂ ਤੁਹਾਨੂੰ ਸਟੇਨ ਗਨ ਨਾਲ ਦੇਖਾਂ, ਨਾ ਕਿ ਕਲਮ ਨਾਲ, ਜਿਸ ਤੇ ਤੁਹਾਡੀ ਮੁਹਾਰਤ ਦਿਖਾਈ ਦਿੰਦੀ ਹੈ। ਤੁਹਾਡਾ ਸ਼ੁਭ ਚਿੰਤਕ ਲੈਫਟੀਨੈਂਟ ਕਰਨਲ ਸੁਲਤਾਨ ਅਹਿਮਦ, ਜਮਾਲਪੁਰ ਫੋਰਸਜ਼। ਚਾਰੇ ਪਾਸੇ ਤੋਂ ਘੇਰ ਲਏ ਜਾਣ ਦੇ ਬਾਵਜੂਦ ਲਿਖੇ ਗਏ ਇਸ ਪੱਤਰ ਨੂੰ ਦਲੇਰੀ ਦੀ ਮਿਸਾਲ ਮੰਨਿਆ ਗਿਆ, ਖਾਸ ਕਰਕੇ ਇਹ ਦੇਖਦੇ ਹੋਏ ਕਿ ਇਸ ਸੰਦੇਸ਼ ਦੇ ਅੰਦਰ 7.62 ਰਾਈਫਲ ਦੀ ਇੱਕ ਗੋਲੀ ਨੂੰ ਲਪੇਟ ਕੇ ਭੇਜਿਆ ਗਿਆ ਸੀ। ਇਹ ਖਾਲੀ ਗਿੱਦੜ ਭਮਕੀ ਨਹੀਂ ਸੀ। ਬ੍ਰਿਗੇਡੀਅਰ ਹਰਦੇਵ ਸਿੰਘ ਕਲੇਰ ਨੇ 11 ਦਸੰਬਰ ਨੂੰ ਸਵੇਰੇ 2 ਵਜੇ ਜਮਾਲਪੁਰ ਤੇ ਹਮਲਾ ਕਰਨ ਦੇ ਆਦੇਸ਼ ਦੇ ਦਿੱਤੇ। ਦਿਨ ਭਰ ਪਾਕਿਸਤਾਨੀ ਟਿਕਾਣਿਆਂ ਤੇ ਹਵਾਈ ਹਮਲਿਆਂ ਦਾ ਸਿਲਸਿਲਾ ਜਾਰੀ ਰਿਹਾ। ਸਾਥੀਓ, ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਇਸ ਤਰ੍ਹਾਂ ਦੀਆਂ ਕਹਾਣੀਆਂ, ਕਿੱਸੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਹੁਣ ਮੈਨੂੰ ਅਤੇ ਮੇਰੇ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਜਲਦ ਹੀ ਨਵਾਂ ਕਿੱਸਾ, ਨਵੀਂ ਚਰਚਾ ਲੈ ਕੇ ਮੈਂ ਤੁਹਾਡੇ ਰੂਬਰੂ ਹੋਵਾਂਗਾ। ਧੰਨਵਾਦ।